ਪਿੰਡ ਘੱਗਰ ਸਰਾਂ ਦੇ ਰੇਲਵੇ ਟਰੈਕ ਦੇ ਥੱਲੇ ਬਣੇ ਅੰਡਰ ਬ੍ਰਿਜ ਦੇ ਵਿੱਚ ਥੋੜੀ ਜਿਹੀ ਬਰਸਾਤ ਪੈਣ ਤੋਂ ਬਾਅਦ ਪਾਣੀ ਖੜਾ ਹੋ ਜਾਂਦਾ, ਜਿਸ ਨਾਲ ਉੱਥੋਂ ਦੇ ਲੱਗਦੇ ਨੇੜਲੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਬਹੁਤ ਹੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਦੇ ਲਈ ਕਿਸਾਨ ਯੂਨੀਅਨ ਚੜੂਨੀ ਗਰੁੱਪ ਦੇ ਜ਼ਿਲ੍ਹਾ ਪ੍ਰਧਾਨ ਅਮਰਿੰਦਰ ਸਿੰਘ ਹੈਪੀ ਹਾਸਮਪੁਰ ਨੇ ਇੱਕ ਮੰਗ ਪੱਤਰ ਰਾਜਪੁਰਾ ਤਹਿਸੀਲਦਾਰ ਨੂੰ ਦਿੱਤਾ। ਆਓ ਉਹਨਾਂ ਨੇ ਕੀ ਕਿਹਾ ਇਸ ਮਾਮਲੇ ਦੇ ਬਾਰੇ ਦੇਖਦੇ ਹਾਂ। ਸ਼ੰਭੂ ਤੋਂ ਰਜਿੰਦਰ ਸਿੰਘ ਮੋਹੀ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਿੰਦਰ ਸਿੰਘ ਹੈਪੀ, ਜ਼ਿਲ੍ਹਾ ਪਟਿਆਲਾ ਪ੍ਰਧਾਨ, ਕਿਸਾਨ ਯੂਨੀਅਨ ਚੜੂਨੀ, ਕੋਰ ਕਮੇਟੀ ਮੈਂਬਰ ਪੰਜਾਬ। ਜਿਹੜਾ ਅੱਜ ਅਸੀਂ ਮੰਗ ਪੱਤਰ ਰੇਲਵੇ ਇੱਕ ਸੌ ਬੱਤੀ ਨੰਬਰ ਘੱਗਰ ਸਰਾਂ ਤੋਂ ਦੇਣ ਗਏ ਹਾਂ, ਅੱਜ ਤਹਿਸੀਲਦਾਰ ਸਾਹਿਬ ਨੂੰ ਦਿੱਤਾ ਜੀ। ਐਸਡੀਐਮ ਸਾਹਿਬ ਹੈ ਨਹੀਂ ਸੀਗੇ, ਉਹ ਲੇਟ ਆਉਣਾ ਸੀਗਾ ਉਹਨਾਂ ਨੇ, ਇਸ ਕਰਕੇ ਅਸੀਂ ਤਹਿਸੀਲਦਾਰ ਸਾਹਿਬ ਨੂੰ ਦਿੱਤਾ ਮੰਗ ਪੱਤਰ। ਉਹਨਾਂ ਨੇ ਸਾਡੀ ਗੱਲਬਾਤ ਸੁਣੀ ਹੈ ਵੀ ਤੁਹਾਡਾ ਜਿਹੜਾ ਮੰਗ ਪੱਤਰ ਹੈ, ਜਿਹੜੀ ਤੁਹਾਡੀ ਸਮੱਸਿਆਵਾਂ, ਉਹਦਾ ਜਲਦ ਤੋਂ ਜਲਦ ਹੱਲ ਕਰਾਵਾਂਗੇ, ਕਿਉਂਕਿ ਉੱਥੇ ਆਉਣ ਵਾਲਾ ਪਾਣੀ ਜਿਹੜਾ ਬਰਸਾਤ ਦਾ ਪਾਣੀ ਹੈ ਉਹ ਭਰ ਜਾਂਦਾ, ਗੱਡੀਆਂ ਨਿਕਲੀਆਂ, ਬੱਚੇ ਸਕੂਲ ਜਾਣ ਵਾਲੇ ਬੜੇ ਪਰੇਸ਼ਾਨ ਹੈ, ਕਿਉਂਕਿ ਉਹ ਸਾਡੇ ਅਫਸਰ ਨੇ ਜਿਹੜੇ ਹੈ ਤਾਂ ਵਧੀਆ, ਬਹੁਤ ਵਧੀਆ ਜੀ, ਪਰ ਕੋਈ ਉਹਨਾਂ ਦੇ ਪੈਰ ਨਹੀਂ ਲੱਗਣ ਦਿੰਦਾ। ਕਈ ਵਾਰੀ ਕਹਿੰਦੇ ਨੇ ਲੀਡਰ ਨੇ ਜਿਹੜੇ, ਜਿਵੇਂ ਪੰਜ ਤਰੀਕ ਨੂੰ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ ਰੇਲਵੇ ਇਹ ਆਪਣਾ ਓਵਰਫਲਾਈ ਦਾ ਰਾਜਪੁਰੇ ਦਾ। ਇਹਦੇ ਵਿੱਚ ਆ ਕੇ ਸਿਆਸੀ ਬੰਦੇ ਆ ਜਿਹੜੇ ਪਹਿਲਾਂ ਤਾਂ ਚੁੱਪ ਬੈਠੇ ਰਹੇ, ਹੁਣ ਉਹਨਾਂ ਨੂੰ ਪਤਾ ਸੀਗਾ ਵੀ ਖੁੱਲ੍ਹ ਜਾਣਾ ਵੀ ਆਪਣਾ ਪਹਿਲੀ ਤਰੀਕ ਨੂੰ, ਗਿਆਰਾਂ ਤਰੀਕ ਨੂੰ, ਸੋਰੀ ਗਿਆਰਾਂ ਤਰੀਕ ਦਾ ਸਾਨੂੰ ਡੀਸੀ ਸਾਹਿਬ ਨੇ ਮੰਗ ਪੱਤਰ ਦੇ ਵਿੱਚ ਕਹਿ ਤਾ ਸੀਗਾ ਵੀ ਤੁਹਾਡਾ ਇਹ ਹੱਲ ਅਸੀਂ ਹਰ ਹਾਲਤ ਕਰਾਵਾਂਗੇ, ਵੀ ਪਬਲਿਕ ਦੀ ਸਮੱਸਿਆ, ਵੀ ਅਸੀਂ ਪਬਲਿਕ ਦੀ ਸਮੱਸਿਆ ਨੂੰ ਹੱਲ ਕਰਾਂਗੇ ਜ਼ਰੂਰ। ਇਸ ਕਰਕੇ ਕੱਲ੍ਹ ਹਰਦਿਆਲ ਸਿੰਘ ਵੀ ਆਪਣਾ ਕਰਦੇ ਰਹੇ ਗਿਆਰਾਂ ਤਰੀਕ ਨੂੰ ਵੀ ਅਸੀਂ ਖੋਲ੍ਹਤਾ ਜੀ ਆਪਣਾ ਫਲਾਈਓਵਰ ਆਪਣਾ ਰਾਜਪੁਰੇ ਵਾਲਾ, ਪਰ ਨਹੀਂ, ਪਰ ਅਸੀਂ ਜਿਹੜੀ ਗੱਲਬਾਤ ਕਰੀ ਹੈ ਸਾਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਸੀਗਾ ਵੀ ਅਸੀਂ ਗਿਆਰਾਂ ਤਰੀਕ ਨੂੰ ਰਾਤ ਨੂੰ ਦਸ ਗਿਆਰਾਂ ਵਜੇ ਓਵਰਫਲਾਈ ਖੋਲ੍ਹ ਦਾਂਗੇ। ਇਸ ਕਰਕੇ ਸਾਨੂੰ ਡੀਸੀ ਸਾਹਿਬ ਨੇ ਬੜਾ ਵਿਸ਼ਵਾਸ ਦਵਾਇਆ ਸੀਗਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਮਤਲਬ ਕਿ ਸਿਆਸਤ ਤੋਂ ਉੱਪਰ ਉੱਠ ਕੇ ਵੀ ਜਿਹੜੀ ਸਾਡੀ ਉਹਨਾਂ ਨੇ ਗੱਲ ਸੁਣੀ ਹੈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਕਿਸਾਨ ਯੂਨੀਅਨ ਦਾ ਇੱਕ ਇਹੋ ਜਿਹੀ ਚੀਜ਼ ਹੈ ਵੀ ਜਿਹੜਾ ਦਬਦਬਾ ਹੈ ਉਹ ਹੈਗਾ ਹੀ ਹੈ, ਭਾਵੇਂ ਥੋੜ੍ਹੇ ਹੈ ਜਾਂ ਬਹੁਤੇ ਹੈ। ਜਿਹੜੀ ਇੱਕ ਜਥੇਬੰਦੀ ਤਕੜੀ ਹੁੰਦੀ ਹੈ ਰਾਸ਼ਟਰ ਲੈਵਲ 'ਤੇ, ਗੁਰਨਾਮ ਸਿੰਘ ਚੜੂਨੀ ਸਾਹਿਬ ਹੈ, ਉਹਦਾ ਦਬਦਬਾ ਵੀ ਪੰਜਾਬ 'ਚ ਕੀ ਹਰਿਆਣੇ 'ਚ ਵਰਲਡ 'ਚ ਵੀ ਇਤਨਾ ਹੀ ਹੈ ਵੀ ਇੱਕ ਗੁਰਨਾਮ ਸਿੰਘ ਚੜੂਨੀ ਹੈ ਜਿਹੜੇ ਨੱਥ ਪਾ ਸਕਦੇ ਹੈ। ਵੀ ਹਰ ਇੱਕ ਗੱਲ ਜਿਹੜੀ ਕਰਦੇ ਆ ਉਹਦੇ ਵਰਕਰ ਵੀ ਇੰਨੇ ਹੀ ਤੇਜ਼ ਹੈ ਵੀ ਜਿੰਨੇ ਉਹ ਕਹਿਣ ਵੀ ਪ੍ਰਧਾਨ ਸਾਹਿਬ ਵੀ ਅੱਜ ਇੱਥੇ ਲੜਨਾ ਤਾਂ ਲੜਾਂਗੇ ਜ਼ਰੂਰ, ਵੀ ਪਿੱਛੇ ਨਹੀਂ ਹਟਾਂਗੇ, ਭਾਵੇਂ ਥੋੜ੍ਹੇ ਆ ਜਾਂ ਬਹੁਤੇ ਆ, ਉਹ ਆਪਣੀ ਹਿੱਕ ਠੋਕ ਕੇ ਲੜਦੇ ਰਹਿਣਗੇ। ਸਿਆਸ ਸਿਆਸੀਕਰਨ ਦਾ ਜਿਹੜਾ ਲੋਕਾਂ ਨੇ ਚੱਕ ਲਿਆ ਸੀਗਾ ਮੁੱਦਾ ਇਹ ਫਲਾਈਓਵਰ ਦਾ, ਪਰ ਆਪਾਂ ਉਹਨੂੰ ਪਿੱਛੇ ਹਟ ਗਏ। ਆਪਾਂ ਲੋਕ ਸੇਵਾ ਜਿਹੜੀ, ਸਮਾਜ ਸੇਵਾ ਜਿਹੜੀ, ਕਿਸਾਨੀ ਸਮੱਸਿਆ, ਉਹਦਾ ਆਪਾਂ ਹੱਲ ਕਰਾਉਂਦੇ ਰਹਾਂਗੇ, ਲੜਦੇ ਰਹਾਂਗੇ। ਇਸ ਕਰਕੇ ਅਸੀਂ ਅੱਜ ਮੰਗ ਪੱਤਰ ਤਹਿਸੀਲਦਾਰ ਸਾਹਿਬ ਨੇ ਸਾਡਾ ਮੰਗਿਆ, ਉੱਥੇ ਤੋਂ ਦਿੱਤਾ ਵੀ ਘੱਗਰ ਸਰਾਂ ਅੰਡਰ ਪਾਸਿੰਗ ਵਾਲਾ। ਇਸ ਕਰਕੇ ਅੱਜ ਅਸੀਂ ਬੈਠੇ ਹਾਂ, ਆ ਕੇ ਗੱਲਬਾਤ ਕੀਤੀ ਹੈ। ਉਸ ਅਸੀਂ ਮੰਗ ਪੱਤਰ ਹੋਰ ਦਿੱਤੇ, ਆਪਣੇ ਕਿਸਾਨ ਯੂਨੀਅਨ ਦੇ ਵਿੱਚ ਸ਼ਾਮਲ ਹੋਏ ਆ ਬੰਦੇ ਸਾਰੇ, ਉਹਨਾਂ ਨੂੰ ਨਿਯੁਕਤੀ ਪੱਤਰ ਵੀ ਦਿੱਤੇ ਗਏ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।